ਅੱਜ ਭਾਰਤੀ ਕਮਿਊਨਿਸਟ ਪਾਰਟੀ ਅਤੇ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਬਾਰਿਸ਼ ਨਾਲ ਜਿਹੜਾ ਪਿੰਡਾਂ ਦੇ ਵਿੱਚ ਆਏ ਹੜ੍ਹ ਕਾਰਨ ਲੋਕਾਂ ਦੇ ਘਰ ਵੀ ਜਿਹੜੇ ਥਾਂ ਮਕਾਨ ਹੈ, ਉਹ ਵੀ ਢਹਿ ਢੇਰੀ ਹੋਏ ਹੈ, ਤਾਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹਨੂੰ ਲੈ ਕੇ ਅੱਜ ਭਾਰਤੀ ਕਮਿਊਨਿਸਟ ਪਾਰਟੀ ਅਤੇ ਕੁੱਲ ਹਿੰਦ ਕਿਸਾਨ ਸਭਾ, ਸਰਵ ਭਾਰਤ ਨੌਜਵਾਨ ਸਭਾ, ਹੋਰ ਭਰਾਤਰੀ ਜਥੇਬੰਦੀਆਂ ਜਿਹੜੀਆਂ ਉਹ ਪਿੰਡਾਂ ਦਾ ਦੌਰਾ ਕਰਨ ਲਈ ਤਿਆਰ ਨੇ। ਗੱਲਬਾਤ ਵੀ ਕਰ ਲੈਂਦੇ ਆ ਕਿ ਇਹ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਜਾਂ ਇਹ ਕੀ ਸਰਕਾਰ ਤੋਂ ਮੰਗ ਕਰਦੇ ਆ। ਸਾਡੇ ਨਾਲ Kamred ਹੰਸਰਾਜ ਗੋਲਡਨ ਜੀ, ਭਾਰਤੀ ਕਮਿਊਨਿਸਟ ਪਾਰਟੀ ਦੇ ਜ਼ਿਲ੍ਹਾ ਸਕੱਤਰ ਜੀ, ਕੀ ਕਹਿਣਾ ਚਾਹੋਗੇ?
ਅਸੀਂ ਅੱਜ ਕੁੱਲ ਹਿੰਦ ਕਿਸਾਨ ਸਭਾ ਵੱਲੋਂ ਸਾਡੇ ਇਲਾਕੇ Fazilka ਜ਼ਿਲ੍ਹੇ ਦੇ ਵਿੱਚ ਕਾਫੀ ਪਿੰਡਾਂ ਵਿੱਚ ਜਿਹੜਾ ਬਾਰਿਸ਼ ਨੇ ਨੁਕਸਾਨ ਕੀਤਾ ਹੈ, ਵੱਡੀ ਗਿਣਤੀ ਵਿੱਚ ਜਿਹੜੇ ਪਿੰਡ ਜਿਹੜੇ ਡੁੱਬ ਗਏ ਨੇ, ਉਹਨਾਂ ਦੀ ਫਸਲਾਂ ਜਿਹੜੀਆਂ ਨੇ ਡੁੱਬ ਕੇ ਉਹਦੀਆਂ ਨੁਕਸਾਨ ਹੋ ਗਈਆਂ ਨੇ। ਤਾਂ ਅਸੀਂ ਵੀ ਪ੍ਰੋਗਰਾਮ ਬਣਾਇਆ ਹੈ ਕਿ ਉਹਨਾਂ ਪਿੰਡਾਂ ਵਿੱਚ ਸਾਰਿਆਂ ਵਿੱਚ ਭਾਵੇਂ ਅਸੀਂ ਨਹੀਂ ਜਾ ਸਕਦੇ, ਪਰ ਤਿੰਨ ਪੁਆਇੰਟ ਬਣਾਏ ਨੇ, ਇੱਕ ਜੰਡ ਵਾਲਾ ਮੀਰਾ ਸਾਂਗਲਾ, ਇੱਕ ਸ਼ੰਜਰਾਣਾ, ਇੱਕ ਟਾਹਲੀ ਵਾਲਾ ਬੋਦਲਾ। ਉਹਦੇ ਨਾਲ ਜਿੰਨੇ ਲੱਗਦੇ ਪਿੰਡ ਨੇ, ਮੇਰਾ ਖਿਆਲ 40-50 ਦੇ ਪਿੰਡ ਦੇ ਦਰਮਿਆਨ ਬਣਦਾ ਹੈ, ਜਿਹਦੇ ਵਿੱਚ ਜਿਹੜਾ ਇਹ ਨੁਕਸਾਨ ਹੋ ਗਿਆ। ਕੁਛ ਅਬੋਹਰ ਇਲਾਕੇ ਦੇ ਪਿੰਡ ਵੀ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਨੁਕਸਾਨ ਹੋਇਆ ਹੈ। ਸੋ ਦੂਸਰੀਆਂ ਪਾਰਟੀਆਂ ਵਾਲੇ ਵੀ ਸੁਣਿਆ ਵਿੱਚ ਵੀਡੀਓ ਦੇ ਸੋਸ਼ਲ ਮੀਡੀਆ ਤੇ, ਉਹਨਾਂ ਨੇ ਵੀ ਦੱਸਿਆ ਵੀ ਮੁਆਵਜ਼ਾ ਮਿਲਣਾ ਚਾਹੀਦਾ ਜੀ, ਜਦੋਂ ਤੱਕ ਉਹ ਰਾਜ ਕਰ ਚੁੱਕੇ ਨੇ ਪਹਿਲਾਂ। ਉਹਨਾਂ ਦੇ ਰਾਜ ਵਿੱਚ ਇਦੋਂ ਵੀ ਗੰਦਾ ਹਾਲ ਰਿਹਾ, ਬੁਰਾ ਹਾਲ ਰਿਹਾ ਹੈ। ਅਸੀਂ ਦੱਸਾਂਗੇ ਵੀ ਕਿਸ ਤਰ੍ਹਾਂ ਯੋਜਨਾਬੰਦੀ ਨਾਲ ਸਭ ਕਿਸਾਨ ਠੀਕ ਕੀਤੇ ਜਾ ਸਕਦੇ ਨੇ, ਨਾ ਫਸਲਾਂ ਦਾ ਬੀਮਾ ਕੀਤਾ ਜਾਵੇ ਜਾਂ ਕਿਸ ਤਰ੍ਹਾਂ ਨਾਲੀਆਂ ਨੂੰ ਦੀ ਯੋਜਨਾਬੰਦੀ ਤਿਆਰ ਕੀਤੀ ਜਾਵੇ, ਜਿਹਦੇ ਨਾਲ ਲੋਕ ਜਿਹੜੇ ਕਿਸਾਨ ਜਿਹੜੇ ਨੇ ਉਹ ਕਿਵੇਂ ਬਚ ਸਕਦੇ ਨੇ, ਉਹਦੇ ਲਈ ਅਸੀਂ ਜਿਹੜੇ ਪਿੰਡਾਂ ਵਿੱਚ ਵਿਸਥਾਰ ਨਾਲ ਦੱਸਾਂਗੇ।
ਪਿੰਡਾਂ ਵਿੱਚ ਵਿਸਥਾਰ ਨਾਲ ਦੱਸਾਂਗੇ ਉਹਦੀ ਯੋਜਨਾਬੰਦੀ ਪਾਣੀ ਦੀ ਕਿਵੇਂ ਜਿਹੜਾ ਉਹਨੂੰ ਸਾਂਭ ਸੰਭਾਲ ਕੀਤੀ ਜਾ ਸਕਦੀ ਹੈ। ਸਾਡੇ ਨਾਲ Kamred ਸੁਰਿੰਦਰ ਢੰਡੀਆ ਜੀ, ਕੁੱਲ ਹਿੰਦ ਕਿਸਾਨ ਸਭਾ ਦੇ ਜ਼ਿਲ੍ਹਾ ਪ੍ਰਧਾਨ ਨੇ ਔਰ ਸੂਬੇ ਦੇ ਜਿਹੜੇ ਉਹ ਸਕੱਤਰ ਨੇ, ਕੀ ਕਹਿਣਾ ਚਾਹੋਗੇ ਸਰ?
ਅੱਜ ਜਿਹੜਾ ਬਾਰਿਸ਼ ਦੇ ਨਾਲ ਜ਼ਿਲ੍ਹਾ Fazilka ਦੇ ਵਿੱਚ ਪਿੰਡਾਂ ਦਾ ਜਿਹੜਾ ਨੁਕਸਾਨ ਹੋਇਆ, ਫਸਲਾਂ ਡੁੱਬ ਗਈਆਂ ਨੇ, ਤੋਂ ਉਸ ਕਿਸਾਨਾਂ ਦੀ ਅਸੀਂ ਸਾਰ ਲੈਣ ਚੱਲੇ ਆ ਕੁੱਲ ਹਿੰਦ ਕਿਸਾਨ ਸਭਾ ਔਰ ਸੀਪੀਆਈ ਵੱਲੋਂ ਕਿ ਜਿਹੜੀ ਸਰਕਾਰ ਹੈ ਜਾਂ ਸਰਕਾਰ ਦੇ ਨੁਮਾਇੰਦੇ ਨੇ, ਉਹਨਾਂ ਨੇ ਅਜੇ ਤੱਕ ਕੋਈ ਉਹਨਾਂ ਦੀ ਬਾਂਹ ਨਹੀਂ ਫੜੀ, ਕੋਈ ਉਹਨਾਂ ਦਾ ਹਾਲ ਚਾਲ ਤੱਕ ਕੋਈ ਪੁੱਛਣ ਨਹੀਂ ਗਏ, ਕੋਈ ਕਿਸੇ ਤਰ੍ਹਾਂ ਦੀ ਉਹਨਾਂ ਨਾਲ ਕੋਈ ਉਹਨਾਂ ਨੂੰ ਵਿਸ਼ਵਾਸ ਨਹੀਂ ਦਵਾਇਆ। ਸੋ ਦੂਜੀਆਂ ਪਾਰਟੀਆਂ ਵਾਲੇ ਗਏ ਨੇ, ਉਹ ਤਾਂ ਚਲੋ ਵਿਰੋਧੀ ਧਿਰ ਦਾ ਉਹਨਾਂ ਦਾ ਜਾਣਾ ਬਣਦਾ ਔਰ ਜਾਂਦੇ ਹੈ, ਪਰ ਰਾਜ ਉਹ ਵੀ ਕਰ ਚੁੱਕੇ ਹੈ। ਅਸੀਂ ਆਪਦੀ ਪਾਰਟੀ ਵੱਲੋਂ ਔਰ ਜਥੇਬੰਦੀ ਵੱਲੋਂ ਜਾ ਰਹੇ ਹਾਂ ਉਹ ਪੀੜਤ ਕਿਸਾਨਾਂ ਦੇ ਕੋਲ ਕਿ ਜਿਹੜੀਆਂ ਸਰਕਾਰਾਂ ਨੇ ਲਾਰੇ ਬਹੁਤ ਲਾਉਂਦੀਆਂ ਨੇ। ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ, ਕਿਉਂਕਿ ਅੱਜ ਕੱਲ੍ਹ ਉਹਦੇ ਤੇ ਇਸ ਟਾਈਮ ਤੱਕ ਪੂਰਾ ਖਰਚਾ ਹੋ ਚੁੱਕਿਆ ਹੈ, 20 ਤੋਂ 25 ਹਜ਼ਾਰ ਰੁਪਏ ਕਿਸਾਨ ਲਾ ਚੁੱਕਿਆ ਹੈ। ਸੋ ਜਦੋਂ ਉਹਦਾ ਫਸਲ ਡੁੱਬ ਗਈ, ਨਰਮੇ ਝੋਨਾ ਤਬਾਹ ਹੋ ਗਿਆ, ਸੋ ਉਹਦਾ ਸੀਜ਼ਨ ਮਾਰਿਆ ਗਿਆ। ਘੱਟ ਤੋਂ ਘੱਟ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ 1 ਲੱਖ ਰੁਪਏ ਉਹਨਾਂ ਨੂੰ ਮੁਆਵਜ਼ਾ ਦੇਵੇ। ਜਿਨ੍ਹਾਂ ਦੇ ਮਕਾਨ ਡਿੱਗੇ ਨੇ, ਉਹਨਾਂ ਨੂੰ ਘੱਟ ਤੋਂ ਘੱਟ 2 ਲੱਖ ਰੁਪਏ ਦਾ ਮੁਆਵਜ਼ਾ ਦੇਵੇ। ਔਰ ਜੇ ਕੁਝ ਨਾ ਕਰਨਗੇ, ਉਹ ਸੁੱਤੀ ਜਿਹੜੀ ਭੂਖ ਜਾਂ ਨੀਂਦ ਸੁੱਤੀ ਹੈ ਕੁੰਭਕਰਨ ਦੀ, ਪੰਜਾਬ ਸਰਕਾਰ ਇਕੱਲੇ ਡਰਾਮੇ ਕਰਨਾ ਜਾਣਦੀ ਹੈ। ਅਸੀਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਪਏ, ਅਸੀਂ ਪਿੰਡਾਂ ਵਿੱਚ ਜਾ ਰਹੇ ਹਾਂ, ਉਸ ਕਿਸਾਨਾਂ ਨੂੰ ਲਾਮਬੰਦ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਕਰਕੇ ਸੋਮ ਜਾਂ ਮੰਗਲਵਾਰ ਤੱਕ ਅਸੀਂ ਡੀਸੀ ਮੈਡਮ ਨੂੰ ਮੰਗ ਪੱਤਰ ਦੇਵਾਂਗੇ। ਜੇ ਉਹਨਾਂ ਦਾ ਹੱਲ ਨਾ ਹੋਇਆ, ਫਿਰ ਵੱਡੀ ਐਜੀਟੇਸ਼ਨ ਲੋਕਾਂ ਦੇ ਵਿੱਚ ਜਾ ਕੇ ਮੂਵਮੈਂਟ ਖੜੀ ਕਰਕੇ ਤੇ ਉਹਨਾਂ ਨੂੰ ਮੁਆਵਜ਼ਾ ਦਿਵਾਉਣ ਤੱਕ ਦੀ ਗੱਲ ਕਰਾਂਗੇ। ਇਹ ਸਾਡੀ ਪਾਰਟੀ ਦਾ ਔਰ ਕੁੱਲ ਹਿੰਦ ਕਿਸਾਨ ਸਭਾ ਦਾ ਖੁੱਲ੍ਹਾ ਐਲਾਨ ਹੈ ਔਰ ਪੰਜਾਬ ਸਰਕਾਰ ਨੂੰ ਚੈਲੰਜ ਹੈ।
ਪਾਰਟੀ ਤੇ ਕੁੱਲ ਹਿੰਦ ਕਿਸਾਨ ਸਭਾ ਦਾ ਖੁੱਲ੍ਹਾ ਚੈਲੰਜ ਕਰਤਾ ਹੈ ਕਿ ਜੇ ਕਿਸਾਨਾਂ ਨੂੰ 1 ਲੱਖ ਰੁਪਇਆ ਮੁਆਵਜ਼ਾ ਪਰ ਏਕੜ ਅਤੇ ਮਕਾਨ ਜਿਨ੍ਹਾਂ ਦੇ ਡਿੱਗੇ ਉਹਨਾਂ ਨੂੰ 2 ਲੱਖ ਰੁਪਇਆ ਨਹੀਂ ਦਿੱਤਾ ਗਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਮੈਡਮ ਨੂੰ ਸੋਮ ਮੰਗਲਵਾਰ ਤੱਕ ਇਹਨਾਂ ਨੇ ਪ੍ਰੋਗਰਾਮ ਬਣਾ ਲਿਆ ਕਿ ਮੰਗ ਪੱਤਰ ਦੇ ਕੇ ਉਸ ਤੋਂ ਬਾਅਦ ਲੋਕਾਂ ਨੂੰ ਨਾਲ ਲੈ ਕੇ ਵੱਡੀ ਐਜੀਟੇਸ਼ਨ ਕਰਾਂਗੇ। ਸਾਡੇ ਨਾਲ ਭਜਨ ਲਾਲ ਜੀ ਨੇ, ਕੀ ਕਹਿਣਾ ਚਾਹੋਗੇ ਸਰ, ਤੁਸੀਂ ਵੀ ਅੱਜ ਚੱਲੇ ਹੋ ਨਾਲ? ਭਜਨ ਲਾਲ Fazilka ਭਾਰਤੀ ਕਮਿਊਨਿਸਟ ਪਾਰਟੀ ਦੇ ਕਾਰਕੁਨ ਨੇ।
ਦੇਖੋ ਜੀ, ਜਿਹੜੇ ਤਿੰਨੇ ਹਲਕੇ ਆ, ਹੋਰ ਦਾ ਹਲਕਾ ਵੀ ਹੈ, ਤੇ ਜਲਾਲਾਬਾਦ ਦਾ ਹਲਕਾ ਹੈ, Fazilka ਦਾ ਹਲਕਾ, ਕਾਫੀ ਪਿੰਡਾਂ ਦੇ ਵਿੱਚ ਬਰਸਾਤਾਂ ਦੇ ਪਾਣੀ ਨੇ ਕਹਿਰ ਪਾਇਆ ਹੈ। ਬਹੁਤ ਸਾਰੇ ਫਸਲਾਂ ਡੁੱਬ ਗਈਆਂ, ਬਹੁਤ ਸਾਰੇ ਮਕਾਨ ਢਹਿ ਗਏ, ਲੋਕਾਂ ਦਾ ਬੜਾ ਬੁਰਾ ਹਾਲ ਹੈ। ਔਰ ਜਿਹੜੇ ਸਰਕਾਰ ਦੀ ਗਲਤ ਪਲਾਨਿੰਗ ਦਾ ਜਿਹੜਾ ਨਤੀਜਾ ਹੈ, ਜਿਹਦੇ ਕਰਕੇ ਪਾਣੀ ਇਹਦੇ ਤੋਂ ਵਾਪਸ ਜਾ ਕੇ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਕਦੇ ਸੇਮ ਨਾਂ ਦੀ ਚੀਜ਼ ਨਹੀਂ ਹੁੰਦੀ ਸੀ, ਪਰ ਜਿਹੜੀ ਵਿੱਚੋਂ ਸੇਮ ਨਾਲੀ ਲੰਘਦੀ ਹੁੰਦੀ, ਗਲਤ ਪਲਾਨਿੰਗ ਕਰਕੇ ਐਡਾ ਵੱਡਾ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਹੈ। ਤੇ ਉਹਦੇ ਬਾਰੇ ਲੋਕਾਂ ਕੋਲ ਜਾ ਰਹੇ ਹਾਂ, ਉਹਨਾਂ ਦਾ ਦਰਦ ਜਾਣਾਂਗੇ, ਉਹਨਾਂ ਨਾਲ ਜਾ ਕੇ ਆਪਣੀ ਪਾਰਟੀ ਦੀ ਲਾਈਨ ਦੱਸਾਂਗੇ ਵੀ ਇਹਨਾਂ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਹੈ। ਕਿਉਂਕਿ ਇਹ ਸਰਕਾਰਾਂ ਅਸੀਂ ਇਕੱਲਾ ਇਸ ਗੱਲ ਦਾ ਨਹੀਂ ਵੀ ਅਸੀਂ ਜਾ ਕੇ ਤੇ ਇਸ ਗੱਲ ਨੂੰ ਖਤਮ ਕਰ ਦੇਣਾ ਹੈ। ਇਸ ਗੱਲ ਦਾ ਅਸੀਂ ਪੂਰੀ ਵਿਸਤਾਰ ਨਾਲ ਉੱਥੇ ਜਾ ਕੇ ਜਾਣੂ ਹੋ ਕੇ ਤੇ ਇਸ ਗੱਲ ਦਾ ਹੱਲ ਵੀ ਦੱਸਾਂਗੇ ਸਰਕਾਰ ਨੂੰ ਵੀ ਇਸ ਤਰ੍ਹਾਂ ਹੱਲ ਕੀਤਾ ਜਾਵੇ ਤੇ ਲੋਕਾਂ ਦਾ ਹੱਲ ਹੋ ਸਕਦਾ ਹੈ। ਅੱਗੇ ਵਾਸਤੇ ਜਿੰਨੇ ਡੋਬੇ ਆਉਂਦੇ ਨੇ ਉਹ ਨਾ ਆਉਣ। ਔਰ ਪਿਛਲੀ ਵਾਰੀ ਜਦੋਂ ਇੱਕ ਵਾਰੀ ਪੰਜਾਬ ਦੇ ਮੁੱਖ ਮੰਤਰੀ ਆਏ ਸੀ, ਉਹ ਕਹਿੰਦੇ ਸੀ ਵੀ ਉਹਨਾਂ ਨੇ ਹਦਾਇਤਾਂ ਜਾਰੀ ਕੀਤੀਆਂ ਸੀ, 3 ਸਾਲ ਪਹਿਲਾਂ ਵੀ ਇਹੀ ਹਾਲਾਤ ਬਣੀ ਸੀ ਵੀ ਤੁਸੀਂ ਇਸ ਅਫਸਰਾਂ ਨੂੰ ਕਿਹਾ ਸੀ ਵੀ ਅੱਜ ਤੋਂ ਬਾਅਦ ਕਦੇ ਇੱਥੇ ਡੋਬਾ ਜਾਂ ਜਿਹੜੇ ਲੋਕਾਂ ਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ, ਪਰ ਇਹ ਸਾਰੇ ਡਰਾਮੇ ਕਰਦੇ ਹੈ। ਉਹੀ ਹਾਲ ਹੈ, ਲੋਕਾਂ ਦੀ ਹਾਲਾਤ ਇਸ ਵੇਲੇ ਬਦ ਤੋਂ ਬੱਤਰ ਹੈ। ਖਰਚਾ ਫਸਲਾਂ ਦੇ ਉੱਤੇ ਬਹੁਤ ਜ਼ਿਆਦਾ ਹੋ ਚੁੱਕਿਆ ਹੈ ਤੇ ਕੋਈ ਜਾ ਕੇ 20,000 ਰੁਪਏ ਦੀ ਉੱਥੇ ਮੰਗ ਕਰਦਾ ਹੈ। 20,000 ਰੁਪਏ ਤੋਂ ਜ਼ਿਆਦਾ ਪਰ ਏਕੜ ਤਾਂ ਲੋਕ ਆਵਦੀ ਜੇਬ ਵਿੱਚ ਖਰਚ ਬੈਠੇ।
ਔਰ ਇਹਨਾਂ ਥਾਵਾਂ ਦੇ ਉੱਤੇ ਨਾ ਝੋਨਾ ਦੁਬਾਰਾ ਲੱਗਣਾ, ਨਾ ਇੱਥੇ ਕੋਈ ਹੁਣ ਦੁਬਾਰਾ ਫਸਲ ਹੋਣੀ। ਔਰ ਕਈ ਥਾਂ ਤੇ ਇੰਨਾ ਪਾਣੀ ਭਰ ਗਿਆ, ਉੱਥੇ ਕਣਕਾਂ ਵੀ ਨਹੀਂ ਹੋਣੀਆਂ। ਇਸ ਕਰਕੇ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕਰਾਂਗੇ ਤੇ ਫਸਲਾਂ ਦਾ ਜਿਹੜਾ ਬੀਮਾ ਹੋਵੇ। ਇਹ ਪ੍ਰਧਾਨ ਜੀ ਦੀ, ਗੋਲਡਨ ਜੀ ਦੀ ਗੱਲ ਬਿਲਕੁਲ ਸੱਚੀ ਹੈ ਤੇ ਇਹ ਬੀਮੇ ਤੋਂ ਬਿਨਾਂ ਕੋਈ ਇਲਾਜ ਨਹੀਂ ਤੇ ਇਹਦੀ ਪਲਾਨਿੰਗ ਜ਼ਰੂਰ ਸਹੀ ਤੈਅ ਹੋਵੇ।
ਪਲਾਨਿੰਗ ਜ਼ਰੂਰ ਸਹੀ ਤੈਅ ਹੋਵੇ, ਇਹ ਕਹਿਣਾ ਹੈ ਭਜਨ ਲਾਲ ਜੀ ਦਾ। ਔਰ ਇਹ ਜਿਹੜੇ ਆ ਕਾਰਕੁਨ ਜਾ ਰਹੇ ਆ ਤੇ ਇਹਨਾਂ ਦਾ ਕਹਿਣਾ ਇਹ ਹੈ ਕਿ ਸਰਕਾਰ ਨੇ ਪਲਾਨ ਜਿਹੜਾ ਉਹ ਸਹੀ ਤਰੀਕੇ ਨਾਲ ਨਹੀਂ ਕੀਤਾ ਹੋਇਆ, ਇਹਦਾ ਹੱਲ ਕੀਤਾ ਜਾ ਸਕਦਾ ਹੈ। ਅਲੱਗ-ਅਲੱਗ ਸਰਕਾਰਾਂ ਰਹੀਆਂ, ਕਿਸੇ ਵੀ ਸਰਕਾਰ ਨੇ ਸਹੀ ਯੋਜਨਾਬੰਦੀ ਨਹੀਂ ਕੀਤੀ, ਜਿਸ ਦੇ ਕਾਰਨ ਜਿਹੜਾ ਹੈ ਫਸਲਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਜਿਹੜਾ ਸੇਮ ਨਾਲਾ ਹੈ ਉਹ ਕਿਹੜੇ ਪਾਸੇ ਨੂੰ ਕੱਢਿਆ ਜਾਣਾ ਚਾਹੀਦਾ ਜਾਂ ਉਹਨੂੰ ਕਿੰਨਾ ਉਹਦੀ ਡੂੰਘਾਈ ਹੋਣੀ ਚਾਹੀਦੀ ਹੈ, ਇਹ ਅੱਗੇ ਚੱਲ ਕੇ ਗੱਲਬਾਤ ਕਰਨਗੇ। ਫਿਲਹਾਲ ਇੰਨਾ ਹੀ, ਫਿਰ ਤੁਹਾਡੇ ਨਾਲ ਜਿਹੜਾ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।